ਪੰਜਾਬੀ ਮੂੰਹ ਤੇ ਆਉਂਦੀ ਕਿੰਨਾ ਕੁ ਸਵਾਦ ਆਉਂਦਾ?
ਸਵਾਦ ਹੀ ਆਉਂਦਾ ਯਾਰ, ਉੱਥੇ ਵੀ ਮੇਰੇ ਭੈਣ ਭਰਾ ਰਹਿੰਦੇ ਨੇ, ਜਦੋਂ ਕਦੀ ਚਾਂਸ ਮਿਲਦਾ ਆਪਾਂ ਪੰਜਾਬੀ 'ਚ ਬੋਲੀਦਾ। ਨਹੀਂ, ਆਪਣਾ ਸ਼ਹਿਰ ਤਾਂ ਆਪਣਾ ਹੀ ਸ਼ਹਿਰ ਹੁੰਦਾ। ਤੁਸੀਂ ਜਦੋਂ ਜੰਮੇ ਪਲੇ ਹੋ ਇੱਥੇ ਤਾਂ ਉਹਦੀਆਂ ਮੈਮਰੀਜ਼ ਤਾਂ ਤੁਹਾਡੇ ਨਾਲ ਰਹਿੰਦੀਆਂ ਹੀ ਨੇ।
ਲੁਧਿਆਣੇ ਤੋਂ ਕੀ ਆਪਣੇ ਨਾਲ ਲੈ ਕੇ ਗਏ ਜਿਹੜਾ ਅੱਜ ਵੀ ਉੱਥੇ ਜਿਉਂਦਾ, ਜਦੋਂ ਗੱਲ ਕਰਦੇ ਹੋ ਤਾਂ ਲੁਧਿਆਣੇ ਆਹ ਚੀਜ਼ ਕਰਦੇ ਹੁੰਦੇ ਸੀ?
ਪੰਜਾਬੀਅਤ, ਪੰਜਾਬੀਅਤ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Raavi De Kande ਫਿਲਮ ਆ ਰਹੀ ਹੈ, ਅਨਾਉਂਸਮੈਂਟ ਹੋਈ ਹੈ ਤੇ ਸਾਡੇ ਨਾਲ the one and only PankajKapoor ਸਾਹਿਬ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਤੇ ਪੰਜਾਬੀ ਦੇ ਵਿੱਚ ਜਦੋਂ ਬੋਲਦੇ ਹੋ, ਕਿਉਂਕਿ ਤੁਸੀਂ ਬੰਬੇ ਰਹਿੰਦੇ ਹੋ, ਤਾਂ ਪੰਜਾਬੀ ਮੂੰਹ ਤੇ ਆਉਂਦੀ ਕਿੰਨਾ ਕੁ ਸਵਾਦ ਆਉਂਦਾ?
ਸਵਾਦ ਹੀ ਆਉਂਦਾ ਯਾਰ, ਉੱਥੇ ਵੀ ਮੇਰੇ ਭੈਣ ਭਰਾ ਰਹਿੰਦੇ ਨੇ, ਜਦੋਂ ਕਦੀ ਚਾਂਸ ਮਿਲਦਾ ਆਪਾਂ ਪੰਜਾਬੀ 'ਚ ਬੋਲੀਦਾ।
ਠੀਕ ਹੈ ਜੀ। ਹੁਣ ਕਾਫੀ ਸਮੇਂ ਬਾਅਦ ਤੁਸੀਂ ਵਾਪਸੀ ਕੀਤੀ ਹੈ, ਇਹ ਫਿਲਮ ਤੁਹਾਡੇ ਤੱਕ ਕਿਵੇਂ ਪਹੁੰਚੀ, ਕਿਵੇਂ ਤੁਸੀਂ ਲੱਗਿਆ ਕਿ Raavi De Kande ਮੇਰੇ ਲਈ ਪਰਫੈਕਟ ਹੈ?
ਵੀ ਹੈਰੀ ਭੱਟੀ ਸਾਹਿਬ ਨੇ ਆ ਕੇ ਮੈਨੂੰ ਜ਼ਿਕਰ ਕੀਤਾ, ਮੈਂ ਕਿਹਾ ਸਕ੍ਰਿਪਟ ਦੇ ਦਿਓ ਪੜ੍ਹਨ ਵਾਸਤੇ। ਮੈਂ ਸਕ੍ਰਿਪਟ ਪੜ੍ਹੀ, ਮੈਨੂੰ ਅੱਛੀ ਲੱਗੀ, ਇਸ ਕਰਕੇ ਮੈਂ ਫਿਲਮ ਨੂੰ ਹਾਂ ਕਰਤੀ।
ਠੀਕ ਹੈ ਜੀ। ਅੱਜ ਆਪਣੇ ਸ਼ਹਿਰ ਆਏ ਹੋ, ਕਿੰਨਾ ਕੁ ਚਾਅ ਹੁੰਦਾ ਹੈ, ਕਿਉਂਕਿ ਬਚਪਨ ਦੀਆਂ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਕਿਉਂਕਿ ਹੁਣ ਤਾਂ ਤੁਸੀਂ ਦੇਖਦੇ ਹੋ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ, ਹੋਟਲ ਵੀ ਪੰਜ ਸਟਾਰ ਸੱਤ ਸਟਾਰ ਬਣ ਗਏ।
ਹਾਂਜੀ, ਨਹੀਂ, ਆਪਣਾ ਸ਼ਹਿਰ ਤਾਂ ਆਪਣਾ ਹੀ ਸ਼ਹਿਰ ਹੁੰਦਾ। ਤੁਸੀਂ ਜਦੋਂ ਜੰਮੇ ਪਲੇ ਹੋ ਇੱਥੇ ਤਾਂ ਉਹਦੀਆਂ ਮੈਮਰੀਜ਼ ਤਾਂ ਤੁਹਾਡੇ ਨਾਲ ਰਹਿੰਦੀਆਂ ਹੀ ਨੇ, ਪਰ ਦੁਨੀਆ 'ਚ ਚੀਜ਼ਾਂ ਅੱਗੇ ਵਧ ਰਹੀਆਂ, ਸੋ ਇਹ ਸ਼ਹਿਰ 'ਚ ਵੀ ਚੀਜ਼ਾਂ ਅੱਗੇ ਵਧੀਆਂ ਨੇ, ਮੁਬਾਰਕ ਹੈ।
ਠੀਕ ਹੈ।
ਲੇਕਿਨ ਕਲਚਰ ਸ਼ਹਿਰ ਦਾ ਆਪਣੀ ਜਗ੍ਹਾ ਰਹੇ ਔਰ ਜਿਹੜੀ ਸਾਦਗੀ ਹੁੰਦੀ ਸੀ ਉਹ ਆਪਣੀ ਜਗ੍ਹਾ ਰਹੇ ਤਾਂ ਬਹੁਤ ਵੱਡੀ ਗੱਲ ਹੈ।
ਅੱਛਾ, ਇੱਕ ਇੱਕ ਅੱਧੀ ਗੱਲ ਲਾਸਟ ਹੈ ਜੀ। ਬੰਬੇ ਜਦੋਂ ਗਏ, ਲੁਧਿਆਣੇ ਤੋਂ ਕੀ ਆਪਣੇ ਨਾਲ ਲੈ ਕੇ ਗਏ ਜਿਹੜਾ ਅੱਜ ਵੀ ਉੱਥੇ ਜਿਉਂਦਾ, ਜਦੋਂ ਗੱਲ ਕਰਦੇ ਹੋ ਤਾਂ ਲੁਧਿਆਣੇ ਆਹ ਚੀਜ਼ ਕਰਦੇ ਹੁੰਦੇ ਸੀ ਬੰਬੇ ਦੇ ਵਿੱਚ?
ਪੰਜਾਬੀਅਤ।
ਕੀ ਬਾਤ ਹੈ, ਬਹੁਤ ਧੰਨਵਾਦ ਜੀ। ਪੰਜਾਬੀ ਮੂੰਹ ਤੇ ਆਉਂਦੀ ਕਿੰਨਾ ਕੁ ਸਵਾਦ ਆਉਂਦਾ?
ਸਵਾਦ ਹੀ ਆਉਂਦਾ ਯਾਰ, ਉੱਥੇ ਵੀ ਮੇਰੇ ਭੈਣ ਭਰਾ ਰਹਿੰਦੇ ਨੇ, ਜਦੋਂ ਕਦੀ ਚਾਂਸ ਮਿਲਦਾ ਆਪਾਂ ਪੰਜਾਬੀ 'ਚ ਬੋਲੀਦਾ। ਨਹੀਂ, ਆਪਣਾ ਸ਼ਹਿਰ ਤਾਂ ਆਪਣਾ ਹੀ ਸ਼ਹਿਰ ਹੁੰਦਾ। ਤੁਸੀਂ ਜਦੋਂ ਜੰਮੇ ਪਲੇ ਹੋ ਇੱਥੇ ਤਾਂ ਉਹਦੀਆਂ ਮੈਮਰੀਜ਼ ਤਾਂ ਤੁਹਾਡੇ ਨਾਲ ਰਹਿੰਦੀਆਂ ਹੀ ਨੇ।
ਲੁਧਿਆਣੇ ਤੋਂ ਕੀ ਆਪਣੇ ਨਾਲ ਲੈ ਕੇ ਗਏ ਜਿਹੜਾ ਅੱਜ ਵੀ ਉੱਥੇ ਜਿਉਂਦਾ, ਜਦੋਂ ਗੱਲ ਕਰਦੇ ਹੋ ਤਾਂ ਲੁਧਿਆਣੇ ਆਹ ਚੀਜ਼ ਕਰਦੇ ਹੁੰਦੇ ਸੀ?
ਪੰਜਾਬੀਅਤ, ਪੰਜਾਬੀਅਤ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Raavi De Kande ਫਿਲਮ ਆ ਰਹੀ ਹੈ, ਅਨਾਉਂਸਮੈਂਟ ਹੋਈ ਹੈ ਤੇ ਸਾਡੇ ਨਾਲ the one and only PankajKapoor ਸਾਹਿਬ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਤੇ ਪੰਜਾਬੀ ਦੇ ਵਿੱਚ ਜਦੋਂ ਬੋਲਦੇ ਹੋ, ਕਿਉਂਕਿ ਤੁਸੀਂ ਬੰਬੇ ਰਹਿੰਦੇ ਹੋ, ਤਾਂ ਪੰਜਾਬੀ ਮੂੰਹ ਤੇ ਆਉਂਦੀ ਕਿੰਨਾ ਕੁ ਸਵਾਦ ਆਉਂਦਾ?
ਸਵਾਦ ਹੀ ਆਉਂਦਾ ਯਾਰ, ਉੱਥੇ ਵੀ ਮੇਰੇ ਭੈਣ ਭਰਾ ਰਹਿੰਦੇ ਨੇ, ਜਦੋਂ ਕਦੀ ਚਾਂਸ ਮਿਲਦਾ ਆਪਾਂ ਪੰਜਾਬੀ 'ਚ ਬੋਲੀਦਾ।
ਠੀਕ ਹੈ ਜੀ। ਹੁਣ ਕਾਫੀ ਸਮੇਂ ਬਾਅਦ ਤੁਸੀਂ ਵਾਪਸੀ ਕੀਤੀ ਹੈ, ਇਹ ਫਿਲਮ ਤੁਹਾਡੇ ਤੱਕ ਕਿਵੇਂ ਪਹੁੰਚੀ, ਕਿਵੇਂ ਤੁਸੀਂ ਲੱਗਿਆ ਕਿ Raavi De Kande ਮੇਰੇ ਲਈ ਪਰਫੈਕਟ ਹੈ?
ਵੀ ਹੈਰੀ ਭੱਟੀ ਸਾਹਿਬ ਨੇ ਆ ਕੇ ਮੈਨੂੰ ਜ਼ਿਕਰ ਕੀਤਾ, ਮੈਂ ਕਿਹਾ ਸਕ੍ਰਿਪਟ ਦੇ ਦਿਓ ਪੜ੍ਹਨ ਵਾਸਤੇ। ਮੈਂ ਸਕ੍ਰਿਪਟ ਪੜ੍ਹੀ, ਮੈਨੂੰ ਅੱਛੀ ਲੱਗੀ, ਇਸ ਕਰਕੇ ਮੈਂ ਫਿਲਮ ਨੂੰ ਹਾਂ ਕਰਤੀ।
ਠੀਕ ਹੈ ਜੀ। ਅੱਜ ਆਪਣੇ ਸ਼ਹਿਰ ਆਏ ਹੋ, ਕਿੰਨਾ ਕੁ ਚਾਅ ਹੁੰਦਾ ਹੈ, ਕਿਉਂਕਿ ਬਚਪਨ ਦੀਆਂ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਕਿਉਂਕਿ ਹੁਣ ਤਾਂ ਤੁਸੀਂ ਦੇਖਦੇ ਹੋ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ, ਹੋਟਲ ਵੀ ਪੰਜ ਸਟਾਰ ਸੱਤ ਸਟਾਰ ਬਣ ਗਏ।
ਹਾਂਜੀ, ਨਹੀਂ, ਆਪਣਾ ਸ਼ਹਿਰ ਤਾਂ ਆਪਣਾ ਹੀ ਸ਼ਹਿਰ ਹੁੰਦਾ। ਤੁਸੀਂ ਜਦੋਂ ਜੰਮੇ ਪਲੇ ਹੋ ਇੱਥੇ ਤਾਂ ਉਹਦੀਆਂ ਮੈਮਰੀਜ਼ ਤਾਂ ਤੁਹਾਡੇ ਨਾਲ ਰਹਿੰਦੀਆਂ ਹੀ ਨੇ, ਪਰ ਦੁਨੀਆ 'ਚ ਚੀਜ਼ਾਂ ਅੱਗੇ ਵਧ ਰਹੀਆਂ, ਸੋ ਇਹ ਸ਼ਹਿਰ 'ਚ ਵੀ ਚੀਜ਼ਾਂ ਅੱਗੇ ਵਧੀਆਂ ਨੇ, ਮੁਬਾਰਕ ਹੈ।
ਠੀਕ ਹੈ।
ਲੇਕਿਨ ਕਲਚਰ ਸ਼ਹਿਰ ਦਾ ਆਪਣੀ ਜਗ੍ਹਾ ਰਹੇ ਔਰ ਜਿਹੜੀ ਸਾਦਗੀ ਹੁੰਦੀ ਸੀ ਉਹ ਆਪਣੀ ਜਗ੍ਹਾ ਰਹੇ ਤਾਂ ਬਹੁਤ ਵੱਡੀ ਗੱਲ ਹੈ।
ਅੱਛਾ, ਇੱਕ ਇੱਕ ਅੱਧੀ ਗੱਲ ਲਾਸਟ ਹੈ ਜੀ। ਬੰਬੇ ਜਦੋਂ ਗਏ, ਲੁਧਿਆਣੇ ਤੋਂ ਕੀ ਆਪਣੇ ਨਾਲ ਲੈ ਕੇ ਗਏ ਜਿਹੜਾ ਅੱਜ ਵੀ ਉੱਥੇ ਜਿਉਂਦਾ, ਜਦੋਂ ਗੱਲ ਕਰਦੇ ਹੋ ਤਾਂ ਲੁਧਿਆਣੇ ਆਹ ਚੀਜ਼ ਕਰਦੇ ਹੁੰਦੇ ਸੀ ਬੰਬੇ ਦੇ ਵਿੱਚ?
ਪੰਜਾਬੀਅਤ।
ਕੀ ਬਾਤ ਹੈ, ਬਹੁਤ ਧੰਨਵਾਦ ਜੀ।